ਸਮਾਂ ਵੀ ਝੁਕ ਜੂ, ਤੂੰ ਮੂਹਰੇ ਅੜ ਕੇ ਤਾਂ ਦੇਖ, ਸਵਾਦ ਬਹੁਤ ਆਉਂਦਾ ਹੈ ਸੱਚੀ, ਤੂੰ ਜ਼ਿੰਦਗੀ ਦੇ ਨਾਲ ਲੜ ਕੇ ਤਾਂ ਦੇਖ। ਅਜਿਹਾ ਹੀ ਕਰ ਵਿਖਾਇਆ ਇੱਕ ਨੇਤਰਹੀਣ ਟੀਚਰ ਨੇ। ਖੁਦ ਹਨੇਰ ਭਰੀ ਜ਼ਿੰਦਗੀ ਜੀ ਰਿਹਾ, ਪਰ ਇਹ ਟੀਚਰ ਬੱਚਿਆਂ ਦਾ ਭਵਿੱਖ ਸਵਾਰ ਰਿਹਾ। ਜੀ ਹਾਂ, ਸਕਰੀਨ ਦੇ ਉੱਤੇ ਜਿਹੜੇ ਅਧਿਆਪਕ ਨੂੰ ਤੁਸੀਂ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਹ ਅਧਿਆਪਕ ਅੱਖਾਂ ਤੋਂ ਬਿਲਕੁਲ ਵੀ ਇਹਨਾਂ ਨੂੰ ਦਿਖਾਈ ਨਹੀਂ ਦਿੰਦਾ, ਪਰ ਇਸ ਦਾ ਜੋ ਰਿਜ਼ਲਟ ਹੈ ਉਹ ਸੌ ਪਰਸੈਂਟ ਆਇਆ ਅਤੇ ਕਲਾਸ ਦੇ ਵਿੱਚੋਂ ਇੱਕ ਵੀ ਬੱਚਾ ਫੇਲ ਨਹੀਂ ਹੋਇਆ। ਮਿਲਵਾਉਂਦੇ ਹਾਂ ਹਿੰਮਤ ਦੀ ਮਿਸਾਲ ਅਮਿਤ ਕੁਮਾਰ, ਜੋ ਕਿ ਹਿਸਟਰੀ ਦੇ ਟੀਚਰ ਨੇ। ਬੱਚਿਆਂ ਨੇ ਕਿਹਾ ਕਿ ਸਾਨੂੰ ਪ੍ਰਾਊਡ ਹੈ ਸਾਡੇ ਸਰ ਤੇ ਕਿ ਬੇਸ਼ੱਕ ਉਹ ਅੱਖਾਂ ਤੋਂ ਨਹੀਂ ਦੇਖ ਸਕਦੇ, ਪਰ ਸਾਡੀ ਜ਼ਿੰਦਗੀ ਦਾ, ਸਾਡਾ ਭਵਿੱਖ ਉਹ ਹਮੇਸ਼ਾ ਹੀ ਚਮਕਾਉਣ ਦੇ ਵਿੱਚ ਪੂਰੀ ਮਿਹਨਤ ਕਰਦੇ ਨੇ। ਸਭ ਤੋਂ ਪਹਿਲਾਂ ਅਸੀਂ ਬੱਚਿਆਂ ਦੀ ਜ਼ੁਬਾਨੀ ਸੁਣਦੇ ਹਾਂ, ਜਿਨ੍ਹਾਂ ਦੇ ਵੱਲੋਂ ਇਸ ਅਧਿਆਪਕ ਦੇ ਤਾਰੀਫਾਂ ਦੇ ਪੁਲ ਬੰਨੇ ਜਾ ਰਹੇ ਨੇ।
ਸਾਡੇ ਟੀਚਰ ਬਹੁਤ ਵਧੀਆ ਨੇਗੇ, ਹਮੇਸ਼ਾ ਹੀ ਸਾਨੂੰ ਇੱਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ, ਹਮੇਸ਼ਾ ਸਾਨੂੰ ਇਸ ਤਰ੍ਹਾਂ ਵੇ ਨਾਲ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ। ਅਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇੰਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ। ਜਿੱਦਾਂ ਫੋਰ ਐਗਜ਼ਾਮਪਲ ਮੀ ਮੇਰੇ ਪਲੱਸ ਵਨ ਵਿੱਚੋਂ ਨਾਈਨਟੀ ਸੈਵਨ ਮਾਰਕਸ ਆਏ ਸੀਗੇ। ਇਹ ਇੱਕ ਮਤਲਬ ਕਿ ਅਜੀਬ ਹੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ। ਅਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ ਇੰਸਪੀਰੇਸ਼ਨ ਦੇਣਾ ਚਾਹੁੰਦੀ ਹਾਂ ਵੀ ਸਾਡੇ ਸਰ ਤੋਂ ਇੰਸਪੀਰੇਸ਼ਨ ਕਰੋ, ਤੁਸੀਂ ਇੰਸਪਾਇਰ ਹੋਵੋ, ਵੀ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ ਹੰਡਰਡ ਪਰਸੈਂਟ ਆ ਰਿਹਾ ਹੈਗਾ ਫਰੋਮ ਹਿਸਟਰੀ। ਇਹ ਬਾਕੀ ਵੀ ਇੱਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ।
ਹੁਣ ਤੁਹਾਨੂੰ ਅਸੀਂ ਉਸ ਟੀਚਰ ਨਾਲ ਮਿਲਵਾਉਂਦੇ ਹਾਂ ਜਿਨ੍ਹਾਂ ਨੇ ਸਾਬਿਤ ਕਰਤਾ ਕਿ ਜੇਕਰ ਹੌਸਲੇ ਬੁਲੰਦ ਹੋਣ ਤਾਂ ਸਰੀਰਕ ਤੌਰ ਤੇ ਕੋਈ ਵੀ ਦਿੱਕਤ ਤੁਹਾਨੂੰ ਰੋਕ ਨਹੀਂ ਸਕਦੀ।
ਐਕਚੁਅਲੀ ਸਰ, ਮੈਂ ਇਸ ਫੀਲਡ ਦੇ ਵਿੱਚ ਦੋ ਹਜ਼ਾਰ ਛੇ ਤੋਂ ਆ। ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਨਦਾਮਪੁਰ ਵਿਖੇ ਸੇਵਾ ਨਿਭਾਈ ਹੈ। ਉਸ ਤੋਂ ਪਹਿਲਾਂ ਮੈਂ ਮੂਣਕ ਗਰਲ ਸਕੂਲ ਦੇ ਵਿੱਚ ਜਿਹੜੀ ਹੈ ਬਤੌਰ ਹਿੰਦੀ ਅਧਿਆਪਕ ਸੀਗਾ। ਉੱਥੇ ਮੈਂ ਅੱਠ ਸਾਲ ਤਕਰੀਬਨ ਸਰਵਿਸ ਕੀਤੀ ਹੈ ਅਤੇ ਉਸ ਸਮੇਂ ਵਿੱਚੋਂ ਦੀ ਡੇਢ ਸਾਲ ਮੈਂ ਐਜ਼ ਅ ਇੰਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ। ਸਾਡੀ ਸਾਢੇ ਛੇ ਸੌ ਗਰਲਸ ਦੀ ਸਟਰੈਂਥ ਸੀਗੀ ਉੱਥੇ। ਮੈਂ ਸਕੂਲ ਨੂੰ ਐਜ਼ ਏ ਇੰਚਾਰਜ ਵੀ ਕੰਮ ਕੀਤਾ ਦੋ ਹਜ਼ਾਰ ਨੌ ਅਤੇ ਦਸ ਦੇ ਵਿੱਚ, ਅਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਆ ਨਦਾਮਪੁਰ ਹੋ ਗਈ ਸੀ। ਉੱਥੇ ਮੈਂ ਨੌ ਸਾਲ ਵਾਂਗੂ ਉੱਥੇ ਲਾਏ ਨੇ। ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ।
ਸਰ, ਕੋਈ ਕਿਸੇ ਹਿਸਾਬ ਦੀ ਕੋਈ ਦਿੱਕਤ ਅਤੇ ਰਿਜ਼ਲਟਸ ਕਿੱਦਾਂ ਦੇ ਆ ਰਹੇ ਨੇ ਸਟੂਡੈਂਟਸ ਦੇ?
ਰਿਜ਼ਲਟ ਸਰ ਮੇਰੇ, ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ ਹੰਡਰਡ ਪਰਸੈਂਟ ਸੀਗੇ, ਅਤੇ ਹੁਣ ਮੈਂ ਦੋ ਹਜ਼ਾਰ ਇੱਕੀ ਤੋਂ ਇੱਧਰ ਹਾਂ, ਮੇਰੇ ਸਾਰੇ ਰਿਜ਼ਲਟ ਸੌ ਪਰਸੈਂਟ ਨੇ ਜੀ।
ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ।
ਠੀਕ ਹੈ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਬਲਾਈਂਡਨੈਸ ਹੈਗੀ ਹੈ, ਇਸ ਦੇ ਬਾਵਜੂਦ ਵੀ ਤੁਸੀਂ ਡਟੇ ਹੋਏ ਹੋ? ਇਹ ਐਕਚੁਅਲੀ ਹੋਇਆ ਕਿਵੇਂ? ਇਹ ਬਚਪਨ ਤੋਂ ਹੀ ਤੁਹਾਡੀ ਆਈਸ ਇਦਾਂ ਜਾਂ ਕੋਈ ਹਾਦਸਾ ਹੋਇਆ ਸੀ?
ਨਹੀਂ ਸਰ, ਹਾਦਸਾ ਹੀ ਹੋਇਆ ਸੀ ਸਰ। ਮੈਂ ਬਿਲਕੁਲ ਠੀਕ ਠਾਕ ਸੀਗਾ, ਜਿਵੇਂ ਨਾਰਮਲ ਬੱਚੇ ਆਪਾਂ ਖੇਡਦੇ ਹਾਂ ਸਾਰੇ ਨਾ, ਐਵੇਂ ਹੀ ਖੇਡਦੇ ਸੀਗੇ।
ਹੂੰ
ਬਟ ਕੀ ਹੋਇਆ ਕਿ ਜੋ ਤਿੰਨ ਕੁ ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ, ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ, ਅੰਬਾਲੇ ਕੋਈ ਡਾਕਟਰ ਸੀਗਾ। ਮੈਂ ਐਕਚੁਅਲੀ ਬੇਸਿਕਲੀ ਅੰਬਾਲੇ ਤੋਂ ਆ ਮੈਂ, ਮੇਰੀ ਫੈਮਿਲੀ ਬੈਕਗਰਾਉਂਡ ਉੱਥੇ ਦੀ ਹੈ।
ਜੀ।
ਤੇ ਉਹ ਡਾਕਟਰ ਕੋਲ ਲੈ ਗਏ, ਡਾਕਟਰ ਨੇ ਕੋਈ ਫੀਵਰ ਦੇ ਵਿੱਚ ਇੰਜੈਕਸ਼ਨ ਦਿੱਤਾ, ਉਸ ਇੰਜੈਕਸ਼ਨ ਨੇ ਆਪਟਿਕ ਨਰਵ ਡੈੱਡ ਕਰਤੀਆਂ।
ਹੂੰ
ਆਪਟਿਕ ਨਰਵ ਜਦੋਂ ਇੱਕ ਅੱਖ ਜਾਣ ਲੱਗੀ, ਆਈ ਸਾਈਡ, ਡਾਕਟਰ ਨੂੰ ਪਤਾ ਲੱਗ ਗਿਆ ਸੀ, ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ।
ਹੂੰ
ਬਟ ਜਦੋਂ ਜਮਾਂ ਹੀ ਆਈ ਸਾਈਡ ਚਲੀ ਗਈ, ਉਸ ਤੋਂ ਬਾਅਦ ਦਿੱਲੀ ਲੈ ਗਏ ਮੈਨੂੰ, ਏਮਸ ਦੇ ਵਿੱਚ ਆਪਰੇਟ ਹੋਇਆ। ਉਹ ਜਦੋਂ ਆਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ ਨਰਵ ਸੀਗੀ, ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ, ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੇ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਜਮਾਂ ਹੀ ਮਤਲਬ ਹੰਡਰਡ ਪਰਸੈਂਟ ਉਹ ਹੋ ਗਿਆ, ਬਲਾਈਂਡ ਹੋ ਗਿਆ ਮੈਂ।
ਅੱਛਾ। ਠੀਕ।
ਤਾਂ ਸਰ, ਕਦੇ ਆਪਦੇ ਆਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ, ਫਿਰ ਵੀ ਤੁਸੀਂ ਬੱਚਿਆਂ ਨੂੰ ਅਜਿਹੀ ਲਗਨ ਦੇ ਨਾਲ ਪੜ੍ਹਾ ਰਹੇ ਹੋ, ਕਦੇ ਹੌਸਲਾ ਨਹੀਂ ਟੁੱਟਿਆ?
ਹੂੰ
ਨਹੀਂ ਸਰ, ਕਦੇ ਵੀ ਨਹੀਂ ਮੈਨੂੰ ਅੱਜ ਤੱਕ ਫੀਲ ਹੋਇਆ। ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾਂ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ। ਮਤਲਬ ਮੈਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਜੇ ਹੈ ਨਾ ਜਿਸ ਦਿਨ ਕਦੇ ਛੁੱਟੀ ਹੋ ਜਾਏ, ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾਂ ਬਿਤਾਉਣਾ। ਉਹ ਬੱਚਿਆਂ ਨਾਲ ਇੰਨਾ ਜ਼ਿਆਦਾ ਘੁਲ ਮਿਲ ਜਾਈਦਾ ਉੱਥੇ, ਬੱਚਿਆਂ ਨੂੰ ਪੜ੍ਹਾਉਂਦੇ ਆ ਕੇ ਹੈ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ।
ਇੱਕ ਇਹ ਸਵਾਲ ਹੈ ਸਰ, ਅਜਿਹਾ ਕੀ ਰਾਜ਼ ਹੈ? ਕਹਿੰਦੇ ਵੀ ਸਕੂਲ ਦੇ ਰਿਜ਼ਲਟ ਦਾ ਚਲੋ ਉੱਪਰ ਨੀਚੇ ਹੁੰਦਾ, ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ ਤੁਹਾਡਾ ਰਿਜ਼ਲਟ ਜਿਹੜਾ ਤੁਸੀਂ ਪੜ੍ਹਾਉਂਦੇ ਹੋ।
ਬਿਲਕੁਲ।
ਸਰ, ਸਭ ਤੋਂ ਜਿਹੜੀ ਵੱਡੀ ਗੱਲ ਹੈ, ਜਿੱਥੇ ਤੱਕ ਮੈਨੂੰ ਲੱਗਦਾ ਕਿ ਬੱਚੇ ਨਾ ਜਦੋਂ ਮੈਨੂੰ ਦੇਖਦੇ ਆ, ਉਹ ਇੰਨੇ ਕੁ ਇੰਸਪਾਇਰ ਹੋਏ ਨੇ ਕਿ ਉਹਨਾਂ ਨੂੰ ਲੱਗਦਾ ਵੀ ਆਹ ਸਰ ਨੂੰ ਅਸੀਂ ਕਦੇ ਵੀ ਮਤਲਬ ਉਹ ਨਹੀਂ ਕਰਨਾ ਹੈਗਾ, ਜੋ ਕੁਝ ਉਹ ਕਹਿਣਗੇ ਅਸੀਂ ਮੰਨਾਂਗੇ, ਉਹਨੂੰ ਪੂਰਾ ਕਰਾਂਗੇ।
ਓਕੇ, ਠੀਕ ਹੈ। ਸਰ, ਕੀ ਹੋਰ ਕੀ ਤੁਸੀਂ ਅਹ, ਸੇਧ ਦੇਣਾ ਚਾਹੁੰਦੇ ਹੋ ਜਿਹੜੇ ਸ਼ਿਕਾਇਤ ਕਰਦੇ ਨੇ ਸਭ ਕੁਝ ਸਰੀਰਕ ਤੌਰ ਤੇ?
ਜੋ ਲੋਕ ਸਰੀਰ ਤੋਂ ਸਹੀ ਨੇ।
ਸਰ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗਾ, ਜਿਸ ਪਾਲਿਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵੱਲ ਦੇਖੋ। ਜੇ ਤੁਸੀਂ ਉੱਚਿਆਂ ਵੱਲ ਦੇਖੋਗੇ ਕਦੇ ਕਾਮਯਾਬ ਨਹੀਂ ਹੋ ਸਕਦੇ। ਨੀਵੇਂ ਵੱਲ ਦੇਖੋਗੇ, ਉਹਨੂੰ ਦੇਖੋ ਕਿ ਉਹਨੂੰ ਕਿੰਨੇ ਦੁੱਖ ਨੇ, ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ।
ਬਹੁਤ ਜ਼ਿਆਦਾ ਹੌਸਲਾ ਹੈ ਸਰ ਦਾ। ਮਤਲਬ ਜਿਵੇਂ ਤੁਸੀਂ ਕਹੋਗੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਸਕੂਲ ਦੇ ਵਿੱਚ, ਸਭ ਤੋਂ ਪਹਿਲਾਂ ਮਿੱਤ ਸਰ ਦਾ ਨਾਮ ਆਉਂਦਾ ਵੀ ਮਿੱਤ ਸਰ ਨੂੰ ਦੱਸ ਦਿਓ। ਈਵਨ ਕਿ ਜੇ ਮੋਹਾਲੀ ਬੱਚਿਆਂ ਦੇ ਫਾਰਮ ਲੈ ਕੇ ਜਾਣੇ ਨੇ ਤਾਂ ਸਰ ਕਹਿੰਦੇ ਨੇ ਮੈਨੂੰ ਫੜਾਓ, ਮੈਂ ਲੈ ਜਾਂਦਾ, ਤੇ ਇਕੱਲੇ ਜਾਂਦੇ ਨੇ, ਜਮ੍ਹਾਂ ਕਰਾ ਕੇ ਸਾਡਾ ਕੰਮ ਹੁੰਦਾ, ਦੋ ਤਿੰਨ ਘੰਟਿਆਂ ਦੇ ਵੀ ਸਰ ਨੇ ਕਰਵਾਤਾ ਕੰਮ।
ਤਾਂ ਲੱਗਦਾ ਹੈ ਅਜਿਹੇ ਟੀਚਰ ਦੀ ਜਾਂ ਅਜਿਹੇ ਸ਼ਖਸ ਦੀ ਹਰ ਇੱਕ ਨੂੰ ਲੋੜ ਹੈ, ਬਹੁਤ ਲੋਕ ਹੌਸਲਾ ਛੱਡ ਜਾਂਦੇ ਨੇ ਛੇਤੀ।
ਬਿਲਕੁਲ ਸਰ, ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ। ਤੇ ਜਿਹੜੇ ਲੋਕ ਚੰਗਾ ਭਲਾ ਹੋਣ ਦੇ ਬਾਵਜੂਦ ਢੇਰੀ ਢਾਹ ਕੇ ਬੈਠ ਜਾਂਦੇ ਨੇ, ਹਨਾ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈਗੀ ਵਧੀਆ ਨੇ, ਤਾਂ ਉਹ ਉਹਨਾਂ ਨੂੰ ਵੀ ਇਹੀ ਚਾਹੀਦਾ ਹੈਗਾ ਕਿ ਇਦੋਂ ਵਧੀਆ ਤਰੀਕੇ ਨਾਲ ਜਿਉਣ।
ਸੋ ਦੱਸ ਦਈਏ ਕਿ ਇਸ ਅਧਿਆਪਕ ਦੀ ਇੱਕ ਟੀਕੇ ਨੇ ਅਜਿਹੀ ਜ਼ਿੰਦਗੀ ਬਰਬਾਦ ਕੀਤੀ ਕਿ ਇਹ ਹਮੇਸ਼ਾ ਹਮੇਸ਼ਾ ਦੇ ਲਈ ਆਪਣੀਆਂ ਅੱਖਾਂ ਖੋ ਬੈਠਾ। ਪਰ ਅਧਿਆਪਕ ਦੇ ਹੌਸਲੇ ਅੱਜ ਵੀ ਬੁਲੰਦ ਨੇ। ਬੇਸ਼ੱਕ ਉਹ ਨੇਤਰਹੀਣ ਹੈ, ਪਰ ਫਿਰ ਵੀ ਬੱਚਿਆਂ ਦਾ ਭਵਿੱਖ ਚਮਕਾ ਰਿਹਾ ਹੈ, ਜਿਸ ਕਰਕੇ ਬੱਚਿਆਂ ਨੂੰ ਆਪਣੇ ਅਧਿਆਪਕ ਤੇ ਪੂਰਾ ਪ੍ਰਾਊਡ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।